ਆ ਕੰਧਾਂ ਟੱਪ ਟੱਪ ਕੇ ਮੈਸਾਂ ਦੇਖਣੀਆਂ ਪੈ ਰਹੀਆਂ ਨੇ ਜੀ। ਬਾਹਰੋਂ ਜਿੰਦਾ ਲੱਗ ਰਿਹਾ ਸੀਗਾ, ਹੁਣ ਕੌਲੇ ਟੱਪ ਟੱਪ ਕੇ।
ਉਹ ਝੋਟੀ ਦੇਖਣੀ ਆ।
ਝੋਟੀ ਕਿਹੜੀ ਦੇਖਣੀ ਹੈ ਜੀ ਆਪਾਂ ਨੇ? ਅੱਛਾ ਜੀ।
ਤਾਜੀ ਸੂਈ।
ਓਕੇ। ਕਿੱਧਰ ਹੈ ਝੋਟੀ? ਅੱਛਾ, ਉਹ ਖੜੀ ਆ ਸਾਹਮਣੇ।
ਐ ਹਰਿਆਣੇ ਚ ਐ ਫਿਰਨਾ ਪੈਂਦਾ ਘਰ ਘਰ।
ਕੰਧਾਂ ਵੀ ਟੱਪਣੀਆਂ ਪੈਂਦੀਆਂ ਨੇ ਜੀ ਕਈ ਵਾਰ ਤਾਂ।
ਲੋਕਾਂ ਨੂੰ ਕੰਧਾਂ ਊਂ, ਆਸ਼ਕਾਂ ਨੂੰ ਰਾਤਾਂ ਨੂੰ ਟੱਪਣੀਆਂ ਪੈਂਦੀਆਂ, ਸਾਨੂੰ ਮੈਸਾਂ ਵਿੱਚ ਟੱਪਣੀਆਂ ਪੈਂਦੀਆਂ।
ਝੋਟੀ ਚੰਗੀ ਆ, ਥੋੜੇ ਥਣ ਛੋਟਾ ਲੈ ਰਹੀ ਆ, ਥਣ ਛੋਟਾ ਲੈ ਰਹੀ ਆ, ਝੋਟੀ ਚੰਗੀ ਆ।
ਝੋਟੀ ਠੀਕ ਹੈ ਜੀ, ਭਾਅ ਨਾਲ ਦਊਗਾ।
ਅਸੀਂ ਮੋਟੂ ਦੀ ਮੁਲਾਕਾਤ ਤੇ ਆਏ ਆ, ਇਹ ਮੈਸਾਂ ਦੇ ਵਪਾਰੀਆਂ ਨਾਲ ਹੇਰਾਫੇਰੀ ਕਰਦਾ ਫੜਿਆ ਗਿਆ। ਇਹਨੂੰ ਸਖਤ ਸਜ਼ਾ ਉਮਰ ਕੈਦ ਸੁਣਾਈ ਗਈ ਆ।
5000 ਟੇਕਦਾ ਮੈਂ।
5000 ਰੁਪਏ ਉੱਤੇ ਟੇਕਦਾ ਸੀਗਾ ਜੀ, ਤੇ ਉੱਪਰ ਰੱਖ ਕੇ ਇਹ ਬਾਈ ਰੇਡੂ ਹੋਰਾਂ ਨੇ ਫੜਿਆ। ਤੇ ਹੁਣ ਪਰਾਂ ਪਰਾਂ ਜਾਂਦਾ ਜੀ ਜੇਲ੍ਹ 'ਚ। ਜੇਲ੍ਹ 'ਚ ਵੀ ਇਹਨੇ ਵਪਾਰ ਛੱਡਿਆ ਨਹੀਂ ਜੀ। ਦੇਖੋ ਬੈੜੀਆਂ ਬਲਦ ਬੰਨ੍ਹ ਰੱਖੇ ਨੇ। ਆਹ ਮੁਲਾਕਾਤ ਤੇ ਮੈਂ ਤੇ ਬੱਬੂ ਆਏ ਵੀ ਚੱਲ ਸਾਡੇ ਨਾਲ ਤਾਂ ਕਦੇ ਚੇਪੀ ਲਾਈ ਨਹੀਂ, ਹੋਰਾਂ ਨੂੰ ਲਾਂਦਾ ਰਿਹਾ, ਉਹਨਾਂ ਨੇ ਸਜ਼ਾ ਕਰਾਤੀ। ਆ ਚਿੱਟੇ ਕੁੜਤੇ ਪਜਾਮੇ ਵਾਲਾ ਬਾਪੂ ਵੀ ਨਾਲੇ ਆ।
ਹੋਰਾਂ ਨੂੰ 50-50 ਹਜ਼ਾਰ ਦੀ ਬਲੈਕ ਧਰਦਾ ਰਿਹਾ ਜੀ, ਤਾਂ ਕਰਕੇ ਹੁਣ ਇਹਨੇ ਜੇਲ੍ਹ 'ਚ ਕੰਮ ਤੋਰ ਲਿਆ ਕੱਟੇ ਕੱਟੇ ਬੱਚਿਆਂ ਦਾ।
ਹਾਂ ਹਾਂ।
ਲੌਕ ਲਾ ਰੱਖਿਆ ਬਾਹਰੋਂ। ਸਾਨੂੰ ਅੰਦਰ ਵਾੜ ਕੇ ਬਾਹਰੋਂ ਲੌਕ ਲਾਤਾ, ਅਸੀਂ ਕੰਧ ਟੱਪ ਕੇ ਅੰਦਰ ਝੋਟੀ ਦੇਖਣ ਆਏ। ਝੋਟੀ ਦੇਖ ਕੇ ਹੁਣ ਅਸੀਂ ਬੈਠੇ ਆਂ ਉਰੇ ਵੀ ਖੋਲੋ, ਕਿਉਂਕਿ ਵਾਪਸ ਕੁੱਦਿਆ ਨਹੀਂ ਜਾਂਦਾ, ਉਰਾਂ ਕੁੱਦ ਲਏ। ਇੱਧਰ ਤਾਂ ਉੱਤਰ ਕੇ ਉੱਧਰ ਉਤਰਿਆ ਨਹੀਂ ਜਾਂਦਾ ਹੁਣ। ਹੁਣ ਅਸੀਂ ਬੈਠੇ ਆਂ ਬਾਈ ਉਰੇ, ਖੇਤ 'ਚ ਬਹਿ ਜਾਣੇ।
ਨਹਾ ਹੀ ਲੈਂਦੇ ਆ।
ਹੈਂ?
ਨਹਾ ਹੀ ਲੈਂਦੇ ਆ।
ਕੋਈ ਫਿਰ ਤੁਰ ਕੇ ਮਸਾਂ ਹੀ ਮਿਲਦੀਆਂ ਨੇ ਯਾਰ, ਹੁਣ ਪਹਿਲਾਂ ਵਾਲਾ ਵਪਾਰ ਨਹੀਂ ਰਿਹਾ। ਘਰੋਂ ਪੈਸੇ ਲਾਓ, ਗੱਡੀ ਤੋੜੋ, ਅੱਗੇ ਤੋਂ ਪਸ਼ੂ ਚੱਜ ਦਾ
ਬਾਅਦ ਚ ਬਾਈਆਂ ਦੇ ਫੋਨ ਆ ਜਾਂਦੇ ਨੇ, ਬਾਈ ਸਾਡੇ ਵਾਲੀ ਥੱਲੇ ਤਾਂ ਦੁੱਧ ਘੱਟ ਆ। ਵੀ ਬਾਈ ਉਹਨਾਂ ਨੂੰ ਪਾ ਤਾਂ ਲਓ ਕੁਛ।
24 ਘੰਟੇ ਵੀ ਨਹੀਂ ਪੈਣਾ।
ਨਾ ਨਾ, ਇੱਕ ਦਿਨ ਨਹੀਂ ਹੋਇਆ ਹੈਗਾ ਇਹਨੂੰ ਝੋਟੀ ਨੂੰ, ਫੋਨ ਆ ਗਿਆ ਲੈ ਅੱਜ, ਕਹਿੰਦੇ ਦੁੱਧ ਘੱਟ ਆ ਲੈ।
ਲੈ ਦੱਸ ਵੀ ਤੁਸੀਂ ਘੱਟੋ ਘੱਟ ਹਰਿਆਣੇ ਦੀ ਮੈਂਸ ਘੱਟੋ ਘੱਟ 20 ਤੋਂ 25।
ਜੀ ਲਾਊਗੀ ਜਾ ਕੇ। ਆ ਉਰੇ ਤਾਂ ਦੇਖੋ, ਆ ਦੇਖੋ ਜੀ, ਕੱਚੇ ਚ ਬੰਨ੍ਹ ਰੱਖੇ ਨੇ ਜਿਵੇਂ। ਆਪਣੇ ਤਾਂ ਆਪ ਟੋਬੇ ਤੇ ਵੀ ਜਾਂਦੇ ਨੇ, ਆਪਣੇ ਕੱਚਾ ਕਿੱਥੇ ਆ ਬਾਈ? ਆਪਣੇ ਆਹ ਸੰਗਲ ਲਾਤਾ ਜਿੱਥੇ ਉੱਥੇ ਲਾਤਾ, ਪੱਕਾ ਸੰਗਲ ਲੱਗ ਗਿਆ।
ਖਾਲਾਂ ਆਪਣੇ ਕੋਲੇ ਉਹੀ ਜੀ ਖਲ ਨਹੀਂ, ਗੱਤੇ ਦੀਆਂ ਫੈਕਟਰੀਆਂ 20 ਫੜ ਲੀਆਂ ਗੱਤੇ ਦੀ ਖਲ ਬਣਦੀ। ਦੱਸ ਕੀ ਕਰੇਂਗਾ?
ਆਹ ਚੀਜ਼ਾਂ ਆਪਣੇ ਕੋਲ ਕਿੱਥੇ ਨੇ? ਆਪਾਂ ਤਾਂ ਮੂਹਰੇ ਖੁਰਲੇ ਭਰ ਦਿੰਦੇ ਆ ਤੂੜੀ ਦੇ, ਉਹ ਬਸ ਮਾਰੀ ਜਾਂਦੇ ਨੇ ਸਾਰਾ ਦਿਨ ਮੂੰਹ।
ਇਹ ਬਈ ਉਹੀ ਜੀ ਚੀਜ਼ ਵੀ ਪਾਓ, ਰੱਖੋ ਮਾੜਾ ਦਿਲ ਰੱਖ ਕੇ, ਦਿਲ ਰੱਖ ਕੇ ਮੈਂਸ ਨੂੰ ਸਾਂਭੋ, ਦੁੱਧ ਦਿੰਦੀ ਆ, ਇਹੋ ਜੀ ਗੱਲ ਨਹੀਂ।
ਆ ਪੁਲਿਸ ਵਾਲੇ ਆ ਗਏ ਜੀ, ਕੱਢਣਗੇ ਸਾਨੂੰ ਬਾਹਰ। ਪੂੰਛ, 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 ਸਾਈਡ ਪੇ ਯਾ ਜ਼ੂਮ। ਹੇ ਹੇ ਹੇ। ਭੈਣ ਚੋਦ ਕਿੰਨੀ ਲਿਸੜ ਨੇ। ਕੀ ਹੋ ਰਿਹਾ ਇਹਨੂੰ?
ਉਰਾਂ ਨਾ ਚਿੰਬੜਾ।
ਹੇ ਹੇ।
ਨਾ ਬੋਲਣ।
ਸ਼ਮਸ਼ੇਰਾ।
ठीक है। मेरे वीरे, उड़ै सोऊं मैं, सवेरे उठ के आऊंगी, इतने बाद दिन, बारी दिन निकला है। अलग रहने मैं। 14 किलो दूध काढ़ी, चलो दूध लेके आया।
ਲੂਣਾ ਹੈ, ਪਹਿਲੇ ਸੂਏ ਖਰਕੀ ਆ।
ठीक है।
ਪਹਿਲੇ ਸੂਏ ਝੋਟੀ।
तो बात समझे नहीं बात में।
अरे
दूसरा, दूसरा।
ਦੂਸਰੇ ਬੈਰੀ ਹੈ।